ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਾਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਦੋ ਦਿਖਾਵਾਂਗੇ ਜਰਸੀ ਤੇ ਗਿਣਤੀ ਤੋਂ ਬਾਹਰੇ ਦਿਖਾਵਾਂਗੇ ਐਚ ਐਫ, ਤਾਜ਼ੀਆਂ ਸੂਈਆਂ ਗੱਬਣਾ। ਜ਼ਿਆਦਾਤਰ ਤੁਹਾਨੂੰ ਆਪਾਂ ਸੱਜਣੋਂ ਦਿਖਾਵਾਂਗੇ ਨਾ ਅੱਜ ਫਿਰ ਭਲੂਣ ਵੱਛੀਆਂ, ਦੰਦਾਂ ਵਾਲੇ ਕੇਸ ਜ਼ਿਆਦਾ ਦਿਖਾਊਂਗਾ, ਜਿਵੇਂ ਸੱਜਣ ਕਹਿੰਦੇ ਨੇ ਵੀ ਦੰਦਾਂ ਵਾਲੀਆਂ ਚਾਹੀਦੀਆਂ ਨੇ। ਤੇ ਜਿਵੇਂ ਇੱਕ ਤੋਹਫਾ ਆ ਖੜਾ, ਜਿਵੇਂ ਮੇਲੇ 'ਚ ਖੜਦੀ ਹੁੰਦੀ ਆ, ਉਹ ਗੱਲਬਾਤ ਹੈ। ਬਾਕੀ ਗੱਲਬਾਤ ਪ੍ਰਦੀਪ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਰੇਟ ਸਾਰੀਆਂ ਦੇ ਤਕਰੀਬਨ ਤਕਰੀਬਨ ਕਰਾ ਦਾਂਗੇ ਫਿਰ ਵੀਡੀਓ ਦੇ ਵਿੱਚ ਹੀ। ਆ ਜਾ ਪ੍ਰਦੀਪ, ਆ ਜਾ ਇੱਧਰਲੇ ਬੰਨੇ। ਹੋਰ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਜਮਾ।
ਚੜ੍ਹਦੀ ਕਲਾ? ਆ ਮੁੰਡਾ ਵੀ ਫਿਲਮੀ ਸਿਤਾਰਿਆਂ ਨੂੰ ਰੱਖਦਾ ਉਹ ਚੜ੍ਹਾਈ ਕਰਕੇ ਪੂਰੀ।
ਚੜ੍ਹਾਈ ਕਾਹਦੀ ਆ, ਟਾਈਮ ਪਾਸ ਕਰਦੇ ਆ।
ਅੱਛਾ, ਕਿੱਥੋਂ ਕਰੀਏ ਸ਼ੁਰੂ ਫਿਰ?
ਜਿੱਧਰੋਂ ਮਰਜ਼ੀ ਕਰ ਲੈ, ਸਾਰੀਆਂ ਆਪਣੀ ਨੇ।
ਇੱਥੋਂ ਕਰਦੇ ਆ ਜਰਸੀ ਤੋਂ।
ਕਰ ਲੈ, ਇੱਥੋਂ ਕਰ।
ਕਿਹੜਾ ਸੂਆ ਇਹਦਾ?
ਦੂਜਾ ਸੂਆ ਹੈਗਾ ਤੇ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੱਤਾ ਹੈ ਗੁਰੀ ਬਾਈ ਨੇ।
ਕਿੰਨੇ ਦਿਨ ਕੱਢੂ? ਕਿੰਨੇ ਦਿਨ ਕੱਢੂਗੀ?
ਬਿਲਕੁਲ ਸਟ੍ਰੈਚ ਲੇਵੇ ਦੀ ਆ।
ਦਿਨ ਕਿੰਨੇ ਕੱਢੂ?
ਦਿਨ ਹਲੇ ਕੱਢ ਜੂਗੀ ਦਸ ਬਾਰਾਂ ਦਿਨ।
ਦਸ ਤੋਂ ਬਾਰਾਂ ਦਿਨ ਇਹਦੇ ਬਾਕੀ ਨੇ। ਲੈ ਤੋਰੇਗਾ ਆ ਕੇ?
ਤੋਰ ਪੁੱਤ,
ਆ ਤੋਰ। ਕੱਦ ਆ ਗਿਆ ਫੁੱਲ ਵੱਡਾ, ਆ ਗਈ ਪੰਜਾਬੀ ਹੈ ਨਾ, ਆ ਗਈ ਪੰਜਾਬ ਵਾਲੀ।
ਪੂਰੇ ਫੁੱਲ ਕੱਦ ਚ, ਮੁੱਠੀ ਮੁੱਠੀ ਦਾ ਥਾਣਾ ਮੋਟਾ ਪੂਰਾ, ਚਮਕੌਰੇ ਵਾਲੀ ਗੱਲ, ਗੁੱਲੇ ਵਾਲਾ ਥਾਣਾ,
ਕੱਦ ਆ, ਕੱਦ ਆ ਗਿਆ ਫੁੱਲ ਵੱਡਾ ਤੇ ਲੰਬਾਈ ਵੀ ਚੰਗੀ ਆ। ਤੇ ਆ ਗਈ ਇਹ ਸੱਜਣੋ ਪਿਓਰ ਜਰਸੀ ਚ।
ਲੇਵਾ ਵੀ ਸਟ੍ਰੈਚ ਹੀ ਬਣਾਊ।
ਆਰਡਰ ਰੱਖੂ ਫਿਕਸ, ਥਣ ਲੱਗਿਆ ਜਿਵੇਂ ਮੱਝਾਂ ਨੂੰ ਹੁੰਦਾ। ਲਿਆ ਬਾਈ, ਦਿਨ ਕਿੰਨੇ ਦੱਸਿਆ ਪ੍ਰਦੀਪ ਇਹਦੇ?
ਦਸ ਬਾਰਾਂ ਦਿਨ ਲੈ ਜੂ, ਬਹੁਤ ਚੰਗੀ ਬੱਚੀ।
ਦਸ ਬਾਰਾਂ ਦਿਨ ਪੈਂਡਿੰਗ ਆ। ਪੈਸੇ ਕਿੰਨੇ ਲਵੇਂਗੇ ਇਹਦੇ?
ਬਸ ਲੈਣ ਦੇਣ ਸਤੱਤਰ ਹਜ਼ਾਰ ਰੁਪਏ,
ਸਤੱਤਰ ਹਜ਼ਾਰ ਇਹਦਾ ਲੈਣਾ, ਥੋੜਾ ਬਹੁਤਾ ਮਾਨਤਾਨ ਜਿਹਾ ਕਰ ਦਿਆਂਗੇ।
ਮੁੱਲ ਨਹੀਂ ਕਰਦੇ, ਬਸ ਮਾਨਤਾ ਨਹੀਂ ਆ ਇਹਦੇ ਵਿੱਚ ਕੁਛ ਨਹੀਂ ਕਰਦੇ ਨੇ, ਹੁਣ ਨੱਬੇ ਕਰਦੇ ਨੇ, ਮੁੜ ਕੇ ਘੱਟ ਵਧੇ ਉਹਦਾ ਕਿਸੇ ਦਾ।
ਹਾਂ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਆਹ ਤੋਹਫਾ ਕਿਵੇਂ ਆ?
ਇਹ ਹੁਣੇ ਸੂਈ ਆ, ਤਾਜੀ ਸੂਈ।
ਤਾਜੀ, ਇਹ ਹੁਣੇ ਹੁਣੇ ਸੂਈ ਆ ਤਾਜੀ।
ਹਾਂ
ਆਰਡਰ ਇਹਦਾ ਮੈਂ ਕਹਿਣਾ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਜਿੱਡਾ ਇਹਦਾ ਕੱਦ ਆ ਪ੍ਰਦੀਪ, ਓਡਾ ਹੀ ਇਹਦਾ ਆਰਡਰ ਹੈ ਨਾ।
ਹਾਂ, ਵਧੀਆ ਬੱਚੀ ਆ ਬਾਈ, ਬਹੁਤ ਪਿਆਰੀ ਬੱਚੀ ਆ। ਆਰਡਰ ਤਾਂ ਬਾਈ ਐਂ ਬਣਾਉਂਦੀ ਜਿਹਦੀ ਮੈਂ ਪਰਸੋਂ ਵਾਲੀ ਵੀਡੀਓ ਦਿਖਾ ਦਾਂ ਤੈਨੂੰ, ਜਦੋਂ ਆਪਾਂ ਲਈ ਆ ਬਾਈਆਂ ਤੋਂ, ਆਹ ਬੈਂਡ ਵਾਂਗੂ ਸੀ, ਰਾਤੇ ਰਾਤ ਭਰ ਗਈ।
ਹਾਂਜੀ, ਤੋਰੀ ਬਾਈ ਖੋਲ ਕੇ ਹੁੰਦੀ।
ਤੋਰ ਦੇ ਪੁੱਤ।
ਇਹ ਪਿਓਰ ਜਰਸੀ ਚ ਆ ਗਈਆਂ ਹਨਾ, ਜਿਵੇਂ ਆਪਾਂ ਕਹਿੰਦੇ ਪੰਜਾਬ ਵਾਲੀਆਂ ਵਜਨ ਵਜੂਦ ਵਾਲੀਆਂ।
ਜਰਸੀਆਂ, ਹਾਂ ਬਈ ਪੰਜਾਬ ਵਾਲੀਆਂ ਜਰਸੀਆਂ ਨੇ ਗੁਰੀ ਇਹ ਆਪਣੇ ਜਿਹੜੀਆਂ, ਹਾਂ ਦੂਜੀਆਂ ਨਹੀਂ ਹੈਗੀਆਂ। ਉਹਦੇ ਆਪਾਂ ਵੀਡੀਓ 'ਚ ਦਿਖਾਈਆਂ ਦੇਖਾ, ਉਹੀ ਚੁਗਤੀਆਂ ਸੀਗੀਆਂ।
ਆ ਇਹ ਤੁਰੂਗੀ ਉਹ ਪਹਿਲਵਾਨ ਵਾਲਾ ਤੋਰਾ, ਤਾਜੀ ਸੂਈ, ਹੌਲੀ ਤੋਰ ਥੋੜਾ ਜਿਹਾ ਮੋੜ ਲਿਆ, ਮੋੜ ਲਿਆ।
ਹੌਲੀ ਪੁੱਤ, ਹੌਲੀ ਹੌਲੀ।
ਬੱਚਾ ਕੀ ਆ ਗਿਆ ਇਹਦੇ ਨਾਲ?
ਮੇਲ ਦਿੱਤਾ ਬਾਈ।
ਨਾਲ ਆ ਗਿਆ ਮੇਲ ਕਾਫ। ਕੁਆਲਿਟੀ ਵਾਲੇ ਪੱਖ ਤੋਂ ਆ ਗਈ ਜਮਾ ਸੌ ਦੀ ਸੌ, ਜਿਵੇਂ ਤੁਸੀਂ ਜਗਰਾਉਂ ਤਾਜ਼ੀਆਂ ਤਾਜ਼ੀਆਂ ਦੇਖ ਕੇ ਆਏ ਹੋਵੋਗੇ। ਹੁਣ ਜਗਰਾਉਂ ਵਾਲਾ ਸਿਸਟਮ ਹੀ ਆ, ਜਿਵੇਂ ਮੇਲੇ ਵਾਲਾ ਕੰਮ ਹੁੰਦਾ ਇਹਦਾ। ਪ੍ਰਦੀਪ ਪੈਸੇ ਫਿਰ ਇਹਦੇ?
ਇਹ ਬਾਈ ਸੇਲ ਹੋ ਗਈ, ਕਈ ਵਾਰ ਵੀਰ ਫੋਨ ਕਰੀ ਜਾਣਾ, ਬਾਈ ਬੈਠਾ ਆਪਣਾ ਮਿੱਤਰ, ਇਹ ਬਰਨਾਲੇ ਦੇ ਸੇਖੇ ਦੇ ਬਾਈਆਂ ਨੇ ਲਈ ਹੈਗੀ।
ਠੀਕ ਆ। ਆ ਸੱਜਣਾ ਨੂੰ ਦਿੱਤੀ ਆ, ਆ ਚੋਬਰਾਂ ਨੂੰ ਵੇਚੀ ਆ।
ਹਾਂ ਇਹ ਬਾਈਆਂ ਨੇ ਲਈ ਹੈਗੀ।
ਇਹ ਕਿਵੇਂ ਆ, ਤਕੜਾ ਸਰੀਰ ਆ? ਆ ਤੇ ਹੁਣ ਆਇਆ ਫਿਰ ਤਿੰਨ ਨੰਬਰ ਵਾਲੀ, ਜਿਹੜਾ ਆਪਣਾ ਮੇਨ ਮੁੱਦਾ ਹੁੰਦਾ ਜਿੱਥੇ।
ਛੇ ਦੰਦ ਹੈ ਗੁਰੀ ਬਾਈ, ਡੈਨਮਾਰਕ ਦੇ ਸੀਮਨ ਦੀ ਆ, ਚਾਲੀ ਇੱਕ ਸੌ ਸੋਲਾਂ ਦੇ, ਤੇ ਕੱਦ ਕੁੱਦ ਦਾ ਸਾਰਾ ਕੁਝ ਓਕੇ ਹੈ।
ਕੱਦੇ ਦਿਖਾ ਬੱਲਾ ਪ੍ਰਦੀਪ ਨਾਲ ਖੜ ਕੇ ਖੜੀ ਆ, ਨਾਲ ਖੜੀ ਇਹਦੇ ਕੱਦ ਦਾ ਕਰਾਈ ਆਈਡੀਆ।
ਪੈਂਤੀ ਕਿਲੋ ਦੁੱਧ ਪਲੂਣ ਵੱਛੀ ਨੇ ਦਿੱਤਾ।
ਪਹਿਲਣ ਨੇ ਤੋਰ ਬਾਈ ਖੋਲ ਕੇ।
ਹਾਂ ਤੋਰ ਪੁੱਤ, ਬਾਹਲੀ ਵੱਡੀ ਵੱਛੀ ਆ।
ਆਰਡਰ ਆ ਗਿਆ ਜਮਾ ਫਿਕਸ ਹਨਾ।
ਮੈਂ ਕਿਹਾ ਚਾਹੇ ਜਿਵੇਂ ਆਪਾਂ ਉਹਦੇ ਦੱਸਿਆ ਵੀ ਲੇਵੇ ਦੇ ਪੈਰ ਲਾ ਕੇ ਚੜ ਜਾਏ ਬੰਦਾ।
ਹਾਂ, ਅੱਗੇ ਪਿੱਛੇ ਦਾ ਬਣਾਊਗੀ, ਇੱਥੋਂ ਚੈੱਕ ਕਰ ਸਕਦੇ ਹੋ ਜੀ ਆਰਡਰ ਕੁਆਲਿਟੀ।
ਹਾਂ, ਹੌਲੀ ਹੌਲੀ ਪੁੱਤ, ਲੰਬੀ ਵਾਲੀ ਆ,
ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ, ਕੈਮਰੇ 'ਚ ਵੀ ਮਸਾਂ ਆਉਂਦੀ ਆ ਪੂਰੀ ਪੂਰੀ।
ਹੌਲੀ ਫੜ ਕੇ ਤੁਰੀ ਪੁੱਤ।
ਇੱਥੋਂ ਅਗਲੇ ਬੰਨਿਓ ਤੇ ਪਛਾਣ ਤੋਂ ਆਰਡਰ ਐਨ ਰੱਖੂ ਪੂਰਾ, ਜਿਵੇਂ ਕਹਿ ਲਈਏ ਫਸਮਾ।
ਗੁਰੀ ਜਮਾ ਜੈਨੂਅਨ ਦੁੱਧ ਆ ਜਿਹੜਾ ਪੈਂਤੀ ਛੱਤੀ ਦਾ, ਜਮਾ ਉਹੀ ਨਾਰਮਲ ਦੁੱਧ ਦਊ ਇਹ ਬੱਚੀ, ਜਮੀ ਨਾਰਮਲ ਵੀ, ਜਮਾ ਜ਼ੋਰ ਨਹੀਂ ਜ਼ੋਰ ਨਹੀਂ ਲਵਾਉਂਦੀ ਪੈਂਤੀ ਛੱਤੀ ਕਿਲੋ ਤੇ ਇਹ।
ਤੇ ਬਾਕੀ ਇੱਥੋਂ ਲੰਬਾਈ। ਠੀਕ ਹੈ ਗੱਲ, ਜ਼ੋਰ ਮਰਵਾ ਕੇ ਚਾਲੀ ਟੱਪ ਜੂਗੀ।
ਮੈਂ ਕਿਹਾ ਬਾਈ ਸਰੀਰ ਦੇਖ ਗੁਰੀ, ਕੱਲੇ ਗਾਂ ਨਹੀਂ ਹੁੰਦਾ, ਆਪਾਂ ਗਾਂ ਲੈ ਲਈ ਯਾਰ ਹਨਾ।
ਹਾਂਜੀ,
ਸਰੀਰ ਦੇਖ ਕੈਸਾ ਸਟੀਲ ਨਾਲ ਦਾ ਸਰੀਰ।
ਛਾਂਟਵੀਂ ਬਾਡੀ ਦੀ ਆ, ਜਿਵੇਂ ਰਿੰਗ 'ਚ ਗੋਰੀਆਂ ਲਈ ਫਿਰਦੀਆਂ ਹੁੰਦੀਆਂ ਨੇ ਫਾਸਮੇ ਜੇ ਲੇਵੇ ਦੀਆਂ।
ਚੱਲ ਪੁੱਤ ਚੱਲ, ਥੋੜੇ ਨਾ ਖੁੱਲੀਆਂ ਫਿਰਦੀਆਂ ਕਰਕੇ ਵਿਚਾਰੀਆਂ ਲੱਗ ਜਾਂਦੀਆਂ, ਥੋੜੇ ਔਖੀ ਕਰਨ ਨਾ।
ਠੀਕ ਹੈ ਗੱਲ, ਗੁਲਾਮੀ ਮੰਨਦੀਆਂ ਬੰਨ ਕੇ,
ਆਹ ਚੀਜ਼ਾਂ ਦਾ ਗੁਰੀ ਹਲੇ ਕੁਛ ਨਹੀਂ ਦੇਖੀ ਲੈ, ਆਹ ਚੀਜ਼ਾਂ ਦੇ ਥਣ ਦੇਖ।
ਫਸੂਗੀ ਹਲੇ ਪੂਰੀ।
ਮੈਂ ਕਿਹਾ ਕੁਛ ਵੀ ਨਹੀਂ ਹਲੇ ਤਾਂ, ਕੀ ਬਾਈ ਤਾਈ ਇਹਦੇ।
ਚਵਾਈ ਹੈਗੀ ਰੁਕ ਰੁਕ ਦੀ।
ਮੈਂ ਕਿਹਾ ਇਧਰੋਂ ਦੇਖ, ਇਧਰੋਂ ਦੇਖ ਲਾ, ਅੱਗੋਂ ਵੀ ਦਿਖਾ ਦੇ, ਨੋਕ ਵਾਲਾ ਥਣ ਲੱਗਿਆ,
ਇੱਥੋਂ ਇੱਥੋਂ ਆਰਡਰ ਇੱਥੋਂ ਆਰਡਰ ਚੈੱਕ ਕਰਿਓ ਵੀ ਗਾਂ ਨੂੰ ਵੀ ਬਣਾਊਗੀ, ਪਛਾਣ ਨੂੰ ਵੀ ਬਣਾਊਗੀ, ਤੇ ਕੁਆਲਿਟੀ ਥਣ ਦਾ ਸਾਈਜ਼, ਆਰਡਰ ਕੁਆਲਿਟੀ ਤੇ ਹਰੇਕ ਪੱਖ ਤੋਂ ਐ ਮੰਨ ਲਾ ਵੀ ਸੌ ਦੀ ਸੌ ਆ ਬੱਚੀ।
ਫੇਸ ਕੁਆਲਿਟੀ ਦੇਖ ਲੈ ਮੂਹਰੋਂ, ਬਰੀਡ ਦੇਖ ਕਿੰਨੀ ਆ।
ਬਰੀਡਿੰਗ ਵਾਲੇ ਮਾਮਲੇ 'ਚ ਵੀ ਸਿਰਾ ਰਹੂਗੀ ਤੇ ਫਾਰਮ ਵੀ ਕਾਮਯਾਬ ਕਰੂਗੀ। ਪੈਸੇ ਪ੍ਰਦੀਪ ਦੇ
ਇਹਦਾ ਇੱਕ ਚਾਲੀ ਆ ਬਈ ਲੈਣ ਦੇਣਾ, ਮਾਨ ਤਾਨ ਮਾੜਾ ਮੋਟਾ ਹੋ ਜੂ, ਬਾਹਲਾ ਫਰਕ ਤਾਂ ਪੈਣਾ ਨਹੀਂ।
ਇੱਕ ਲੱਖ ਤੇ ਚਾਲੀ ਹਜ਼ਾਰ ਆ ਤੋਹਫਾ ਫਿਰ
ਇਹ ਪਹਿਲਣ ਵੱਛੀ ਆ ਬਾਈ, ਇਹ ਵੀ ਡੈਨਮਾਰਕ ਦੇ ਸੀਮਨ ਦੀ ਆ ਤੇ ਦੁੱਗੀ ਆ।
ਤੁਹਾਨੂੰ ਮੈਂ ਕਹਿਣਾ ਹੁੰਦਾ ਅਕਸਰ। ਹਾਂਜੀ, ਮੂੰਹੋਂ ਪਸ਼ੂ ਉਹ ਉਹ ਸਿਸਟਮ ਨਹੀਂ ਹੁੰਦਾ।
ਹਾਂ, ਮੂਹਰੋਂ ਜਿਵੇਂ ਆਪਣੇ ਜਮੈਨ ਫੋਰਨ ਵਾਲੀਆਂ ਗਾਵਾਂ ਨਾਲ ਦੀ ਇਹਦੀ ਉਹ ਆ, ਅੱਗੋਂ ਫੇਸ ਕੁਆਲਿਟੀ ਹੋਰ ਤੇ ਮੂਹਰੋਂ ਫੇਸ ਕੁਆਲਿਟੀ ਦੇਖ, ਜਿਵੇਂ ਆਪਣੇ ਹੁਣ ਮੇਲੇ 'ਚ ਬੱਚੀਆਂ ਗਈਆਂ ਸੀ ਐਤਕੀ, ਹੁਣ ਦੇਖ ਉਦਾਂ ਦੀ ਦੇਖੀ ਮੂਹਰੋਂ, ਅੱਗੋਂ ਦੇਖ, ਆ ਦਿਖਾਈ ਪੁੱਤ ਮੂਹਰੋਂ ਇੱਥੇ ਇੱਥੇ ਆ ਫੇਸ ਕੁਆਲਿਟੀ ਦੇਖ, ਜਿਵੇਂ ਹੁਣ ਇਹਦੀ ਕਟਿੰਗ ਕੁਟਿੰਗ ਹੋਈ ਹੋਵੇ ਹਨਾ, ਕਿੰਨੀ ਇੱਥੋਂ ਆਹ ਚੀਜ਼ ਕਿੰਨੀ ਪਿਆਰੀ ਇਹਦੀ।
ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂਜੀ ਹਾਂਜੀ, ਤੇ ਘੁਮਾ ਕੇ ਰੋਕੀ ਚੋਬਰਾ ਇੱਥੇ ਇੱਥੋਂ ਕਰ ਸਕਦੇ ਹੋ ਜੀ ਫੇਸ ਕੁਆਲਿਟੀ ਚੈੱਕ। ਹਾਂਜੀ, ਜਾਤ ਨਸਲ ਸੌ ਦੀ ਸੌ ਆ ਗਈ ਜਮਾ, ਤੇ ਪ੍ਰਿੰਟ ਵਾਈਜ਼ ਦੰਦਾਂ 'ਚ ਆ ਗਈ ਦੋ ਦੰਦ, ਕੱਦ ਵੀ ਚੰਗਾ ਤੇ ਕੁਆਲਿਟੀ ਕੇਰਾਂ ਇਹਦੀ ਹੋਰ ਘੁਮਾ ਦੇ।
ਹਾਂ,
ਆਰਡਰ ਆ ਗਿਆ ਬਿਲਕੁਲ ਨਾਲ ਲੱਗਵਾ ਫਿਕਸ।
ਚੀਜ਼ਾਂ ਨੇ ਗੁਰੀ, ਤੂੰ ਦੇਖ ਆਪਾਂ ਹਫਤੇ ਹਫਤੇ ਵੀਡੀਓ ਬਣਾਉਣੇ ਉਹਨਾਂ ਵੀ ਦੇਖ ਜਿਹੜੀ ਵਧੀਆ ਚੀਜ਼ ਆ ਤੇ ਹਰੇਕ ਵੀਰ ਮੁੱਲ ਲਾਉਂਦਾ ਹਨਾ।
ਬਿਲਕੁਲ ਬਿਲਕੁਲ, ਮੈਂ
ਦੁੱਧ ਗੁਰੀ ਤੀਹ ਕਿਲੋ ਦੁੱਧ ਦੇਊਗੀ ਇਹ ਬੱਚੀ, ਜਿਹਦੇ ਮਰਜ਼ੀ ਕੋਲੇ ਵਗ ਜੀ, ਕਿਉਂਕਿ ਇਹ ਵੀ ਡੈਨਮਾਰਕ ਦੇ ਸੀਮਨ ਦੀ ਆ।
ਪਹਿਲਣਾ। ਠੀਕ ਹੈ ਜੀ, ਠੀਕ ਹੈ ਜੀ,
ਸਾਰਾ ਰਿਕਾਰਡ ਆਪਾਂ ਬਾਈ ਦੇ ਘਰ ਦਾ ਐਡਰੈਸ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਆ ਦੰਦਾਂ 'ਚ ਪਿਓਰ ਦੋ ਦੰਦ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾ, ਕੱਦ ਵਿੱਡ, ਬੋਡੀ ਦੇ ਕਰੈਕਟਰ ਲਾ ਲਓ, ਲੈਗ ਸਕੋਰ ਲਾ ਲਓ ਤੇ ਸ਼ਕੀਨੀ ਵਾਲੇ ਪੱਖ ਤੋਂ ਵੀ ਲਾ ਲਓ, ਸੌ ਦੀ ਸੌ ਆ।
ਬਨਾਵਟ ਦੇਖ ਲੈ ਬਾਈ ਗੁਰੀ ਥੱਲੋਂ ਕਿੰਨੀ ਵਧੀਆ, ਆਹ ਚੀਜ਼ਾਂ ਦੇਖ,
ਜਿਹੜੀਆਂ ਹੁਣ ਇਹ ਐ ਮੰਨ ਲਾ ਵੀ ਜਿਹੜੀਆਂ ਨਵੇਂ ਸੀਮਨ ਦੀਆਂ ਆ ਰਹੀਆਂ ਨੇ ਨਾ, ਉਹਨਾਂ ਦੇ ਆਰਡਰ ਆਉਂਦੇ ਆ ਠੋਕਵੇਂ ਜਮਾ।
ਵਾਲੇ ਚੰਗੇ, ਅੱਗੋਂ ਦੇਖ, ਬਹੁਤ ਪਿਆਰੀ ਬੱਚੀ।
ਤੇ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ।
ਇਹਦਾ ਰੇਟ ਵੀ ਲੈਣ ਦੇਣ ਗੁਰੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਆ ਬੱਚੀ ਦਾ, ਬਸ ਮੁੱਲ ਨਹੀਂ ਕਰਨਾ।
ਸਿਰਫ ਇਹ ਮਿਲੂਗੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਚੀਜ਼ਾਂ ਨੇ ਪਰ ਜਿਹਨੇ ਲੈਣੇ ਆ ਪੈਸੇ ਅਗਲਾ ਲਾਉਂਦਾ ਅੱਜ ਕੱਲ ਹਰ ਬੰਦਾ।
ਆ ਜਿਹੜਾ ਵੀਡੀਓ ਦੇਖਣ 'ਚ ਲੇਟ ਹੋਗਾ ਉਹਨੂੰ ਪਛਤਾਵਾ ਹੋ ਜਾਊਗਾ, ਕਿਉਂਕਿ ਵਿਕ ਇਹ ਪਹਿਲੇ ਸੱਜਣ ਨਹੀਂ ਚੱਕ ਲੈਣੀ ਆ ਜਿਹੜੇ ਨੇ ਇਹ ਦੇਖ ਲਈ।
ਲੈ
ਤੇ ਹੁਣ ਆ ਗਏ ਆਪਾਂ ਮੇਰਾ ਖਿਆਲ ਆ ਵੀ ਪੰਜ ਨੰਬਰ ਤੇ
ਇਹ ਵੀ ਪਹਿਲਣ ਬੱਚੀ ਸੂਈ ਆ।
ਪਹਿਲਣਾ ਇਹ।
ਹਾਂ, ਤੇ ਦੰਦਾਂ ਦੀ ਛਿੱਗੀ ਹੋਈ ਆ, ਸਾਮੀ ਆਪਾਂ ਲਈ ਇਹ ਘਰੇਲੂ ਆ।
ਅੱਛਾ, ਲੇਵਾ ਵਾਲਾ ਚੱਕੀ ਫਿਰਦੀ, ਧੋਰ ਚੋਬਰਾ ਖੋਲ ਕੇ।
ਦੁੱਧ ਇਹ ਵੀ ਜੇ ਕੋਈ ਚੋ ਕੇ ਲੈ ਜਾ ਆਪਣੇ ਕੋਲੇ ਤੀਹ ਕਿਲੋ ਕੰਡੇ ਵਾਲਾ ਦੁੱਧ ਚਬਾਊਗੀ।
ਆ ਘਰੇਲੂ ਨੇ ਵੱਡੇ ਵੱਡੇ ਫਾਰਮ ਵਾਲਿਆਂ ਦੀ ਬੱਸ ਕਰਾਤੀ, ਮੈਂ ਕਹਿੰਦਾ ਐਡਾ ਤਕੜਾ ਨਗੀਨਾ ਤਿਆਰ ਕਰਿਆ।
ਬਾਲਾ ਤਕੜਾ ਬਾਈ, ਬਰੀਡ ਦੇ ਪੱਖ ਤੋਂ ਲਾ ਲਾ ਤੂੰ ਵੀ ਇੰਨਾ ਜਾਨਵਰ ਸਾਂਭਣਾ ਬਹੁਤ ਔਖੀ ਗੱਲ ਹੁੰਦੀ ਆ।
ਆਰਡਰ ਜਿੱਡੀ ਆਪ ਆ ਨਾ ਓਡੇ ਹੀ ਇਹਦਾ ਆਰਡਰ ਆ।
ਕੁਆਲਿਟੀ ਇਹਦੀ ਨਜਾਇਜ਼ ਕੁਆਲਿਟੀ ਆ।
ਹੋਰ ਕਮਾ ਦੇ ਕੇਰਾ ਘੁਮਾ ਦੇ ਘੁਮਾ ਦੇ, ਇੱਥੋਂ ਘੁਮਾ ਦੇ, ਹੌਲੀ ਤੋਰ ਦੇ ਮਾੜਾ ਜਿਹਾ।
ਹੌਲੀ ਪੁੱਤ ਹੌਲੀ, ਗੁਰੀ ਤੋਲ ਕੇ ਲੈ ਜਾ, ਅੱਜ ਤੋਂ ਪੰਦਰਾਂ ਦਿਨਾਂ ਨੂੰ ਜਿਹੜਾ ਮਰਜ਼ੀ ਆ ਜਾ ਆਪਣੇ ਕੋਲੇ।
ਠੀਕ ਹੈ ਗੱਲ।
ਹਾਂ ਵੀ ਰੇਟ ਉਹਦੇ ਦੁੱਧ ਤਿਆਰ ਵਾਲਾ ਰੇਟ ਉਹਦੇ ਵਾਲਾ ਹੋਊ, ਅੱਜ ਵਾਲਾ ਰੇਟ ਅੱਜ ਵਾਲਾ ਹੋਊ।
ਹਾਂ, ਅੱਜ ਵਾਲਾ ਰੇਟ ਬਾਈ ਕਹਿੰਦਾ ਅਲੱਗ ਹੋਊਗਾ ਤੇ ਤਿਆਰੀ ਵਾਲਾ ਅਲੱਗ ਹੋਊਗਾ। ਇੱਧਰ ਤੋਰ ਹੌਲੀ ਹੌਲੀ, ਸਲੋ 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 ਦਿਖਾ ਤੋਰ ਕੇ ਸਮਾਰ ਕੇ ਇਹਨੂੰ।
ਹੌਲੀ ਹੌਲੀ ਤੋਰ ਪੁੱਤ, ਕਾਹਲੀ ਨੇ ਆਈ ਕਰਕੇ ਨਾ ਥੋੜਾ
ਆਰਡਰ ਰੱਖਦੀ ਆ ਫਾਸਮਾ ਤੇ ਰੱਖਦੀ ਆ ਫੁੱਲ ਚੌੜਾ ਆਰਡਰ ਬਾਈ, ਜਿਵੇਂ ਚੌਵੀ ਪੱਚੀ ਕਿਲੋ ਵਾਲੀ ਮੈਂਹ ਨੂੰ ਲੱਗਿਆ ਹੁੰਦਾ।
ਨਗੀਨਾ ਨਗੀਨਾ।
ਆ ਲੈ ਚੱਲ ਲੈ ਚੱਲ, ਕੋਈ ਨਹੀਂ ਬੰਦੇ, ਪਰੇਸ਼ਾਨ ਨਾ ਕਰ।
ਮੈਂ ਕਿਹਾ ਬਾਈ
ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ ਤੇ ਆਰਡਰ ਇੱਥੋਂ ਚੈੱਕ ਕਰ ਲਿਓ ਵੀ ਅੱਗੇ ਪਿੱਛੇ ਦਾ ਹੀ ਆ, ਓਨੀ ਹੀ ਅੱਗੇ ਦਾ ਓਨੀ ਪਿੱਛੇ ਦਾ, ਇੱਥੋਂ ਚੈੱਕ ਕਰ ਸਕਦੇ ਹੋ।
ਜਿਹਦੇ ਬਾਗੀ ਬਈ ਅਗਲਾ ਗੁਣ ਗਾਊਗਾ ਯਾਰ। ਮਿਲਕ ਵੇਨ ਦੇਖ ਅੱਗੇ ਕਿੱਥੇ ਫਿਰਦੀ ਹੈ ਤੁਰੀ,
ਥੋੜਾ ਜਿਵੇਂ ਘਰੇਲੂ ਸੱਜਣ ਕੋਲੋਂ ਆਈ ਉਹਦੇ ਕਰਕੇ ਡਰਦੀ ਆ।
ਬਹੁਤ ਤਿਆਰ ਹੋਣਾ ਗੁਰੀ ਇਹਨੇ।
ਤੇ ਇੱਥੋਂ ਸਾਰੀ ਕਰ ਲਿਓ ਚੈੱਕ। ਇਹਦੇ ਪੈਸੇ ਪ੍ਰਦੀਪ ਕਿੰਨੇ ਲਵੇਂਗਾ?
ਬਸ ਗੁਰੀ ਮੁੱਲ ਨਹੀਂ ਕਰਦੇ, ਮੁੱਲ ਕਰਾਉਣਾ ਜਿੰਨਾ ਮਰਜ਼ੀ, ਸਵਾ ਲੱਖ ਰੁਪਈਆ ਲੈਣ ਦੇਣ ਬਾਈ ਰੇਟ ਇਹਦਾ, ਫਾਲਤੂ ਰੇਟ ਨਹੀਂ ਆਪਾਂ ਐਵੇਂ ਦੇਖ ਹੁਣ ਇਹਦਾ ਇੱਕ ਸੱਤਰ ਕਰਦੀ ਅੱਸੀ ਮੁੜ ਕੇ ਘਟਾਈ ਜਾ ਵਧਾਈ ਜਾ, ਉਹ ਮੁੱਲ ਨਹੀਂ ਕਰਨਾ।
ਇੱਕ ਲੱਖ ਤੇ ਪੱਚੀ। ਨਹੀਂ, ਇਹਦਾ ਤਾਂ ਹੋ ਗਿਆ ਇੱਕ ਲੱਖ ਤੇ ਪੱਚੀ, ਨਾਲ ਵਾਲੀ ਦਾ ਇੱਕ ਪੰਦਰਾਂ।
ਹਾਂਜੀ ਹਾਂ, ਜਿਹੜਾ ਮਰਜ਼ੀ ਆ ਜੇ ਬਾਈ ਰੇਟ ਦੀ ਤਸੱਲੀ ਕਰ ਲੈ ਜਿੱਥੇ ਮਰਜ਼ੀ ਵੀ ਆਪਣ ਜਿਹੜਾ ਰੇਟ ਆਪਾਂ ਵੀਡੀਓ 'ਚ ਕਹਾਂਗੇ ਉਹ ਰੇਟ ਕਿਤੇ ਨਹੀਂ ਮਿਲਦਾ, ਜਿੱਥੇ ਮਰਜ਼ੀ ਵਗ ਜੇ।
ਜੋੜੇ ਚੋਂ ਕੈ ਹਜ਼ਾਰ ਛੱਡੇਗਾ ਇਹ ਦੱਸ ਜੀ।
ਜੋੜੇ 'ਚੋਂ ਪੰਜ ਹਜ਼ਾਰ ਦਾ ਮਾਲਕ ਕਰ ਦਾਂਗੇ ਕਰ ਦਾਂਗੇ।
ਪੰਜ ਛੱਡ ਦੇ, ਪੰਜ ਦਾ ਕਰ ਦੇ ਮਾਨਤਾਨ ਆ ਜੋੜੇ ਚੋਂ।
ਉਹ ਬੱਚੀ ਗੁਰੀ ਉਦਾਂ ਦੇ ਡੂਢ ਡੂਢ ਦੇ ਨਾਰਮਲ ਵਿਕ ਰਹੀਆਂ ਨੇ ਅੱਜ,
ਠੀਕ ਹੈ ਗੱਲ। ਹਾਂ, ਤੇ ਇਹਦਾ ਲੈਗ ਸਕੋਰ ਤੇ ਸਟਰਕਚਰ ਵਾਲੇ ਚੌੜੇ ਢਾਂਚੇ ਚ ਆ ਗਈ।
ਜਿਆਦਾ ਜਿਆਦਾ ਹਾਈ ਵਾਲੀਆਂ ਚੰਗੀਆਂ ਨੇ।
ਇਹ ਜੋੜੇ ਚ ਪੰਜ ਉੱਡ ਜੂਗਾ। ਜਿਹੜੇ ਭਰਾ ਨੇ ਨਵਾਂ ਫਾਰਮ ਸ਼ੁਰੂ ਕਰਨਾ ਉਹ ਚੁੱਪ ਕਰਕੇ ਲੈ ਜਾਓ, ਅੱਖਾਂ ਮੀਚ ਕੇ ਪਤਾ ਲਾ ਦੇਣਗੀਆਂ ਜਦੋਂ ਫਾਰਮ ਤੇ ਪਹੁੰਚ ਗਈਆਂ। ਇਹਦੀ ਕੀ ਗੱਲਬਾਤ ਆ?
ਛੇ ਦੰਦ ਆ ਗੁਰੀ,
ਛੇ ਦੰਦ, ਵੱਡੀ ਇਹ ਵੀ ਬਹੁਤ ਆ।
ਸੱਤੀ ਸੈਂਤੀ ਕਿਲੋ ਪਲੂਣ ਦਾ ਰਿਕਾਰਡ ਖੋਲ ਪੁੱਤ, ਮੂਹਰੇ ਪੀੜੀ ਵਾਲੀ ਕਰੀ ਪਈ।
ਤੋਰ ਚੋਬਰਾ।
ਸੱਤੀ ਸੈਂਤੀ ਕਿਲੋ ਤੋਂ ਪਹਿਲਾਂ ਦਾ ਰਿਕਾਰਡ ਆ, ਅੱਜ ਪੰਦਰਾਂ ਦਿਨ ਪਏ ਆ।
ਤੇ ਗਾਵਾਂ ਦੀ ਇੱਕ ਚੀਜ਼ ਹੋਰ ਦੱਸਦਾ ਨਾ, ਆਹ ਚੜਾਈ ਵੀ ਕਰਿਆ ਕਰੋ ਚੈੱਕ, ਪਿਛਾਂਹ ਵਾਲੇ ਬੰਨੇ ਪੁੱਠੇ ਦੀ ਚੜਾਈ ਹੁੰਦੀ ਹੈ ਜਿਹੜੀ।
ਇਹਦਾ ਬਰੀਡ ਵਾਲੇ ਪੁਰਜੇ ਆ ਗਏ ਗੁਰੀ।
ਆ ਲੈ ਚੱਲ ਬਈ ਇਹਨੂੰ। ਤੇ ਇੱਥੋਂ ਇਹਦੀ ਲੰਬਾਈ ਕਰ ਸਕਦੇ ਹੋ ਚੈੱਕ, ਪ੍ਰਿੰਟ, ਦੰਦਾਂ 'ਚ ਛੇ ਦੰਦ।
ਬਰੀਕ ਦੇਖ ਗੁਰੀ, ਬਰੀਕੀ ਦੇਖ, ਐ ਨਹੀਂ ਹੈਗਾ ਵੀ ਟਰੜ ਮੋਟੀ ਗਾਂ ਦੁੱਪੜ ਹੋਊਗੀ।
ਦਿਨ ਪ੍ਰਦੀਪ ਕਿੰਨੇ ਕੱਢਦੀ ਆ ਇਹ?
ਦਿਨ ਤਾਂ ਹਲੇ ਗੁਰੀ ਇਹਦੇ ਦਸ ਤੋਂ ਪੰਦਰਾਂ ਦਿਨ ਪਏ ਨੇ, ਜਿਹੜਾ ਮਰਜ਼ੀ ਲੈ ਲੈ। ਚਾਰ ਪੰਜ ਪੰਜ ਗਾਵਾਂ ਇਦਾਂ ਦੀਆਂ ਨੇ ਵੀ ਜਿਹੜੀਆਂ ਪੈਂਤੀ ਪੈਂਤੀ ਕਿਲੋ ਤੋਂ ਉੱਪਰ ਵਾਲੀਆਂ ਨੇ।
ਠੀਕ ਹੈ ਗੱਲ। ਤੇ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਹੁਣ ਬਰੀਡ ਦੇਖ, ਰੋਕੀ ਪੁੱਤ, ਨਸਲ ਵਾਲੇ ਜਾਨਵਰ ਨੇ ਇਹ ਗੁਰੀ, ਐ ਨਹੀਂ ਹੈਗਾ ਹਾਈਟ ਪੱਖ ਤੋਂ ਹੋਰ ਆ।
ਤੇ ਲੰਬੀ ਲੰਬੀ ਵੀ ਫੁੱਲ ਆ ਗਈ ਤੇ ਨਾੜਾਂ ਨੂੜਾਂ ਵੀ ਬਹੁਤ ਨੇ ਤੇ ਬਾਕੀ ਸੁਭਾਅ ਵੀ ਠੰਡਾ ਬਿਲਕੁਲ।
ਅੱਗੇ ਇੱਕ ਹੋਰ ਆ ਬਾਈ, ਚਾਹੇ ਕੋਈ ਹੱਥੀ ਚਵਾਈ ਆਏ ਲੈ ਜੇ, ਚਾਹੇ ਮਸ਼ੀਨ ਨਾਲ। ਰੋਕੀ ਪੁੱਤ, ਰੋਕ ਲਾ, ਪੀੜੀ ਕਰ ਲਾ।
ਥਾਣੇ ਨੂੰ ਲੱਗਿਆ ਮਤਲਬ ਵੀ ਝੋਟੀਆਂ ਨਾਲ ਦਾ
ਦੇਖੀ ਬਾਲਾ ਸੋਹਣਾ ਥਾਣਾ ਗੁਰੀ, ਦੇਖੀ ਜਿਵੇਂ ਨੋਕ ਵਾਲਾ ਆਹ ਚੀਜ਼ਾਂ ਦਾ ਹਲੇ ਇਹਦੇ ਕਿਹੜਾ ਕੋਈ ਸਵੈਲਿੰਗ। ਅੱਗੋਂ ਦੇਖੀ ਇੱਧਰ ਦੇਖ ਇੱਧਰ, ਚਾਹੇ ਹੱਥੀ ਚਵਾਈ ਵਾਲਾ ਲੈ ਜੇ ਚਾਹੇ ਮਸ਼ੀਨ ਵਾਲਾ ਲੈ ਜੇ ਵੀਰ।
ਪੰਡ ਲਾ ਦੂ ਲੇਵੇ ਦੀ, ਕਹਿਣ ਦਾ ਭਾਵ ਆ। ਲੈ ਚੱਲ ਬਈ ਐਨੂੰ।
ਸੱਤੀ ਸੈਂਤੀ ਪਲੂਣ ਦਾ ਦਿੱਤਾ ਹੋਇਆ।
ਛੱਤੀ ਸੈਂਤੀ ਕਿਲੋ।
ਹਾਂ ਉਹਦਾ ਦੱਸੀ ਜਾਂਦੇ, ਦੱਸਣ ਦੀ ਗੱਲ ਵੀ ਨਹੀਂ।
ਇਹ ਲੰਬੀ ਆ ਗਈ ਟਰੱਕ ਜਿੰਨੀ, ਚੜਾਈ ਵੀ ਫੁੱਲ ਆ ਗਈ ਪਿਛਾਂਹ ਵਾਲੇ ਬੰਨੇ ਵੱਛੀ ਦੀ।
ਬਾਹਲੀ ਵੱਡੀ ਵੱਛੀ ਆ,
ਵੀ ਸਿਰਾ ਕਹਿ ਸਕਦੇ ਆਂ ਵੀ ਜਿੱਥੇ ਆਪਾਂ ਕਹਿ ਨਹੀਂ ਦਿੰਦੇ ਵੀ ਐਂਡ ਗੱਲਬਾਤ।
ਇਹ ਚ ਕਮੀ ਨਹੀਂ ਬਾਈ ਯਾਰ ਕਿ ਜਿੰਨੇ ਇਹ ਜਾਨਵਰ ਨੇ ਵੀ ਦੇਖਣਾ ਰੇਟ ਦਾ ਦੇਖ ਚੀਜ਼ ਦੀ ਆ, ਜੇ ਲੱਖ ਵਾਲਾ ਜਾਨਵਰ ਲੱਖ ਦਾ, ਅੱਸੀ ਵਾਲਾ ਅੱਸੀ ਦਾ, ਦੋ ਵਾਲਾ ਆਪਾਂ ਪਹਿਲਾਂ ਹੁਣ ਵੇਚੀਏ ਦੋ ਵਾਲੇ ਦੋ ਦੀ ਆ।
ਪੰਜਾਬੀ ਇੱਕ ਗੱਲ ਹੀ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਲੋਹਾ ਲੋਹੇ ਦੇ ਮੁੱਲ ਹੁੰਦਾ, ਸਿਉਣਾ ਸਿਉਣੇ ਦੇ।
ਹਾਂ ਆਹ ਚੀਜ਼ਾਂ ਦੇਖ ਗੁਰੀ, ਦੇਖੀ ਕਿੱਥੋਂ ਸਟਾਰਟਿੰਗ ਹੁੰਦੀ ਦੇਖ ਕਰਮ ਵਾਲੀ ਦੀ,
ਜਿਵੇਂ ਜਿਵੇਂ ਰੈਡੀ ਹੋਊਗੀ ਆਰਡਰ ਫੁੱਲ ਚੌੜਾ ਬਣਾ ਲੂਗੀ ਇਹ।
ਦੇਖ ਦੇਖ ਲੱਤਾਂ ਲੁੱਤਾਂ ਦੀਆਂ ਦੇਖ ਕਿੰਨੀਆਂ ਬਰੀਕ ਨੇ।
ਜਿੱਦਾਂ ਆ ਲੈਗ ਸਕੋਰ ਦੀ ਮਜ਼ਬੂਤ ਆ ਗਈ ਤੇ ਜਾਤ ਨਸਲ ਤੇ ਇੱਥੋਂ ਦੀ ਲੰਬਾਈ ਕਰ ਸਕਦੇ ਹੋ ਚੈੱਕ। ਹੁਣ ਆਹ ਅਗਲੇ ਨੰਬਰ ਵਾਲੀ ਤੋਰ ਚੋਬਰਾ। ਇਹ ਆ ਸੂਆ ਕਿਹੜਾ ਬਾਈ?
ਇਹ ਪਹਿਲੂਣ ਆ ਗਈਆਂ ਬਾਈ, ਪਹਿਲਣ ਪਹਿਲਣ ਹਾਈਟ ਬਹੁਤ ਆ।
ਪਹਿਲਾ। ਵੱਡੀ ਬਹੁਤ ਆ ਯਾਰ,
ਇਹ ਦੰਦਾਂ ਦੀ ਚੌਗੀ ਆ ਗਈ ਗੁਰੀ।
ਪ੍ਰਿੰਟ ਵੀ ਬਹੁਤ ਸੋਹਣਾ ਤੇ ਵੱਡੀ ਵੀ ਬਹੁਤ ਆ, ਜ਼ੋਰ ਨਾਲ ਫੜਦੀ।
ਹਾਂ ਬਾਈ, ਚਾਰ ਦੰਦ ਆ, ਤਾਂ ਹੀ ਤਾਂ ਹਾਈਟ ਵਾਲੀ ਗੁਰੀ।
ਫੁੱਲ ਹਾਈਟ ਜੀ ਆ ਗਈ, ਵਜਨ ਵਜੂਦ ਤੇ ਪਿਛਾਂ ਵਾਲੇ ਬੰਨੇ ਬਾਡੀ ਤੇ ਆਰਡਰ ਰੱਖੂ ਫਿਕਸ।
ਹਾਂ, ਫੁੱਲ ਵੱਡੀ ਫਾਰਮਰ ਵੱਛੀਆਂ ਆ ਗਈਆਂ ਗੁਰੀ, ਜਿਹੜਾ ਵੀ ਰੱਖੂਗਾ ਮੂਰੇ ਹਨਾ, ਵੀ ਚਾਹੇ ਕਿਸੇ ਨੇ ਘਰੇਲੂ ਤੌਰ ਤੇ ਵੀ ਰੱਖਣੀ ਆ।
ਠੀਕ ਹੈ ਗੱਲ।
ਇਹਦੇ ਇਹਦੇ ਕੋਈ ਹਲੇ ਸਵੈਲਿੰਗ ਨਹੀਂ, ਕੁਛ ਨਹੀਂ,
ਆਲੇ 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 ਇਧਰਲੇ ਬੰਨੇ ਲਿਆ ਤੇ ਇੱਥੋਂ ਨਸਲ ਕਰ ਸਕਦੇ ਹੋ ਇਹਦੀ ਚੈੱਕ ਕੁਆਲਿਟੀ।
ਮਿਕਸ ਬਰੀਡ ਦੀ ਕੋਈ ਗਾਂ ਨਹੀਂ ਹੈਗੀ ਗੁਰੀ।
ਠੀਕ ਹੈ ਗੱਲ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਦਿਨ ਤਾਂ ਹਲੇ ਪੰਦਰਾਂ ਲੈ ਜੂ ਗੁਰੀ ਵੀਰੇ ਇਹ।
ਘੱਟੋ ਘੱਟ।
ਹਾਂ, ਬਾਹਲੀ ਬਰੀਕ ਵੱਛੀ, ਵੱਡੇ ਸਾਈਜ਼ ਦੀ ਆਪਣੀ ਜਿਹੜੀ ਪਹਿਲਾਂ ਵੈਟ ਦਿਖਾਈ ਹੈ, ਦੇਖ ਉੱਡਾ ਸਾਈਜ਼ ਆ ਹੁਣ ਚਾਰ ਦੰਦ ਵੱਛੀ ਦਾ।
ਆਰਡਰ ਬਿਲਕੁਲ ਐਂ ਕਹਿ ਲਈ ਵੀ ਆਪਾਂ ਫਿਕਸ ਬਣਾਉਣਾ, ਫੁੱਲ ਸਾਈਜ਼ 'ਚ ਹੀ ਆ ਗਈ। ਦੁੱਧ ਕਿੰਨਾ ਪਾ ਸਕਦੇ ਇੱਕ ਆਈਡੀ?
ਹਾਂ, ਬਾਕੀ ਦੁੱਧ ਪੱਚੀ ਕਿਲੋ ਨਾਰਮਲ ਮੰਨ ਕੇ ਲੈ ਜੇ, ਪੱਚੀ ਛੱਬੀ ਪੱਚੀ ਛੱਬੀ ਜਮੀ ਨੋਰ।
ਕਿਉਂਕਿ ਸਕੈਨ ਤਾਂ ਆਪਾਂ ਕਰ ਨਹੀਂ ਸਕਦੇ, ਆਪਾਂ ਇੱਕ ਅੰਗ ਦੇ ਸਕਦੇ ਹਾਂ,
ਇੱਕ ਆਹ ਦੇਖ ਡਿਜ਼ਾਈਨ ਦੇਖ ਗੁਰੀ, ਗੱਲ ਐ ਨਹੀਂ ਨਾ ਬਰੀਡ, ਅੱਗੋਂ ਮੂੰਹ ਦਿਖਾ ਦੇ ਹੁਣ, ਦੇਖ ਉਧਰ
ਆਪਾਂ ਇਹਨਾਂ ਦਾ ਇੱਕ ਅੰਗ ਦੇ ਸਕਦੇ ਹੁੰਨੇ ਆ।
ਦੇਖ,
ਜਾਤ ਤਾਂ ਫੁੱਲ ਆ ਗਈ ਹਰੇਕ ਵੈੜ 'ਚ ਹੀ, ਜਾਤ ਨਸਲ ਇੱਥੋਂ ਫੇਸ ਕੁਆਲਿਟੀ ਵਾਲੇ ਪੱਖ ਤੋਂ ਕਰ ਸਕਦੇ ਹੋ ਚੈੱਕ।
ਇਹ ਐ ਨਹੀਂ। ਬਾਕੀ ਲੇਵੇ ਵਾਲੀ ਕੁਆਲਿਟੀ ਤੋਂ ਗੁਰੀ ਹੋਰ ਆ ਵੀਰੇ, ਬਿਲਕੁਲ ਬਹੁਤ ਪਿਆਰੇ ਅੱਡਰ ਦੀਆਂ ਨੇ।
ਤੇ ਜਿਵੇਂ ਪਹਿਲਣਾ ਭਾਲ ਛਾਲ ਨਹੀਂ ਦਾ ਵੀ ਹੈ ਨਾ।
ਕੁਛ ਨਹੀਂ ਹਲੇ ਬਾਈ, ਹਲੇ ਫਿਰ ਹੁਣ ਚੱਕ ਦੂਗੀ ਨਾ, ਇੱਕ ਦੋ ਦਿਨਾਂ ਚ ਹੀ ਤਿਆਰ ਹੋ ਜੂਗੀ।
ਇਹਦੇ ਪੈਸੇ ਪ੍ਰਦੀਪ?
ਇਹ ਗੁਰੀ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ। ਆਈ ਦੀ ਕੀ ਗੱਲਬਾਤ ਹੈ?
ਇਹ ਵੀ ਪਹਿਲਣ ਵੱਛੀ ਆ ਗਈ ਗੁਰੀ, ਦੁੱਗ ਦੇ ਦੰਦ ਤੋੜ ਕੇ ਚੌਕ ਦੇ ਚੱਕਦੀ ਆ।
ਤੋਰ ਚੋਬਰਾ, ਇਹ ਵੀ ਬਾਹਲੀ ਘੈਂਟ ਲੱਗੀ ਜਾਂਦੀ ਹੈ।
ਤਾਂ ਹੀ ਤਾਂ ਬਾਈ ਇਹਨਾਂ ਦੇ ਵਜਨ ਵਜੂਦ ਬਾਹਲੇ ਆ ਗਏ, ਵੱਡੀਆਂ ਆ ਗਈਆਂ, ਕਿਉਂਕਿ ਸੰਮੀਆਂ ਪਲੀਆਂ ਵੱਛੀਆਂ ਨੇ। ਹੌਲੀ ਪੁੱਤ ਨੇੜੇ ਰੱਖੀ
ਮੂਸੇ ਵਾਲੇ ਦੇ ਗਾਣੇ ਵਾਲਾ ਕੰਮ ਹੀ ਆ, ਇੱਕ ਅੰਤਰਾ ਉਦੋਂ ਚੱਕਵਾਂ, ਅਗਲਾ ਉਦੋਂ ਚੱਕਵਾਂ, ਨਹੀਂ ਹੈਗਾ ਵੀ ਮੂਹਰੇ ਪੰਜ ਚਾਰ ਆਪਾਂ ਸਿਲੈਕਟਡ ਪੀਸ ਦਿਖਾ ਦਾਂਗੇ ਤੁਹਾਨੂੰ।
ਨਾ, ਇਹ ਤੇ ਸਾਰੀਆਂ ਇੱਕੋ ਜਾਂਦੀਆਂ।
ਇੱਕ ਤੋਂ ਇੱਕ, ਇੱਕ ਤੋਂ ਇੱਕ ਸਿਰਾ ਹੀ ਆਈ ਜਾਊ ਕੰਮ। ਇੱਕ ਮੇਰਾ ਖਿਆਲ ਆ ਹੀਫਰ ਵੀ ਦਿਖਾਵਾਂਗੇ ਹਨਾ, ਗੱਬਣਾ ਦੋ ਗੱਬਣਾ ਹੀਫਰਾਂ ਵੀ ਦੇਵਾਂਗੇ ਤੁਹਾਨੂੰ ਕੱਢ ਕੇ।
ਇਹਦੇ ਵੀ ਡਿਜ਼ਾਈਨ ਦੇਖ। ਹਾਂ, ਦੋ ਦਿਖਾਵਾਂਗੇ। ਲੇਵੇ ਲੂਏ ਦੇਖੀ ਗੁਰੀ ਕਿੰਨੇ ਚੌੜੇ ਤਿਆਰ ਕਰਨੇ।
ਰੋਕੀ ਰੋਕੀ ਰੋਕੀ, ਇੱਥੇ ਰੋਕੀ, ਇੱਥੇ ਰੋਕ, ਭੱਜਦੀ ਆ ਓਏ ਉਧਰ ਨੂੰ, ਬੋਚ ਕੇ ਲੈ ਚੱਲ, ਬੋਚ ਕੇ ਬੋਚ ਕੇ ਬੋਚ ਕੇ।
ਰੋਕ ਲੈ, ਖੜਦੀਆਂ ਨਹੀਂ ਹਲੇ, ਖੁੱਲੀਆਂ ਆਈਆਂ ਕਰਕੇ ਨਾ। ਪੈਰ ਨਾ ਬਣਾ ਲਈ, ਪੈਰ ਨਾ ਬਣਾ ਲਈ।
ਆਰਡਰ ਰੱਖਦੀ ਆ ਬਿਲਕੁਲ ਫਿਕਸ। ਇਹਦੀ ਪ੍ਰਦੀਪ ਕੀ ਗੱਲਬਾਤ ਹੈ?
ਮੁੱਲ ਨਹੀਂ ਕਰਦੇ ਗੁਰੀ ਵੀਰੇ ਇਹਦਾ।
ਹਾਂਜੀ
ਇੱਕ ਗੱਲ ਹੋਰ ਵੀ ਆ, ਇੱਕ ਵੀਰ ਕਾ ਪਰਸੋਂ ਆਏ ਸੀਗੇ, ਕਹਿੰਦਾ ਯਾਰ ਉਦੋਂ ਦਾ ਰੇਟ ਇੱਕ ਇੱਕ ਵੀਡੀਓ 'ਚ ਆਪਾਂ ਇੱਕ ਵੱਛੀ ਦਾ ਇੱਕ ਪੈਂਤੀ ਰੇਟ ਪਾਇਆ ਸੀ, ਦੋ ਵਾਰ ਆਪਣੇ ਕੋਲੇ ਕੱਚੀ ਖੜੀ ਸੀ ਉਹ।
ਹਾਂਜੀ, ਠੀਕ ਹੈ ਜੀ,
ਪਿਛਲੀ ਵੀਡੀਓ 'ਚ ਆਪਾਂ ਇੱਕ ਪੰਤਾਲੀ ਰੇਟ ਪਾਇਆ ਸੀ ਉਹਦਾ, ਉਹ ਇੱਕ ਚਾਲੀ ਦੀ ਲੈ ਗਏ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਕਾਰਨ ਕਿਉਂ ਵੀਰੇ, ਇਹ ਕੱਚੀਆਂ ਵਾਲੇ ਰੇਟ ਨੇ, ਜੇ ਕਈ ਵਾਰ ਖੜ ਜਾਂਦਾ ਪਸ਼ੂ। ਅੱਜ ਇਹਦਾ ਅੱਜ ਵਾਲਾ ਰੇਟ ਆ ਜਿਹੜਾ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਲੈਣ ਦੇਣ ਵਾਲਾ ਰੇਟ ਅੱਜ ਦਾ ਰੇਟ ਆ ਬਾਈ।
ਇਹ ਅੱਜ ਦਾ ਰੇਟ ਆ। ਇਹ ਗੱਲ ਦਾ ਖਾਸ ਧਿਆਨ ਰੱਖਿਆ ਕਰੋ ਕਿਉਂਕਿ ਸਾਂਭ ਸੰਭਾਲ ਦੀ ਦਿੱਕਤ ਬਹੁਤ ਹੁੰਦੀ ਆ ਵੀ।
ਹੁਣ ਇੱਥੇ ਗੁਰੀ ਇਦਾਂ ਦੀ ਵੱਛੀ ਵੀਰੇ ਯਾਰ, ਜੇ ਆਪਾਂ ਆਮ ਆਪਣੇ ਘਰੇ ਵੀ ਤਿਆਰ ਕਰਦੇ ਇਦਾਂ ਦੀਆਂ ਵੱਛੀਆਂ ਬਾਈ, ਇਦਾਂ ਦੀ ਵੱਛੀ ਦਾ ਇੱਕ ਤੀਹ ਪੈਂਤੀ ਖਾਏ ਬਿਨਾਂ ਤਾਂ ਤਿਆਰ ਹੁੰਦੀ।
ਠੀਕ ਹੈ ਗੱਲ, ਖੁਰਾਕ ਚੰਗੀ ਖਾਂਦੀਆਂ।
ਦੇਖ ਕਿੱਥੋਂ ਪਲੀ ਪੁਲੀਆਂ ਦੇਖ ਕਿੰਨੀਆਂ ਬੇਨਾਂ, ਦੇਖ ਥੱਲੇ ਹੁਣੀ ਦੇਖ ਕਿੱਦਾਂ ਦੀਆਂ ਬੇਨਾਂ ਨੇ।
ਤੇ ਬਾਕੀ ਅੱਜ ਜਿਵੇਂ ਤੁਹਾਨੂੰ ਮੈਂ ਦੱਸਿਆਗਾ ਵੀ ਜਿਹੜੀ ਆਹ ਚੜਾਈ ਆ ਮਗਰਲੇ ਬੰਨੇ, ਤੁਹਾਨੂੰ ਚੜਾਈ ਕਹਿਣਾ ਉਹਨਾਂ, ਇਹ ਵੀ ਮੈਟਰ ਬਹੁਤ ਕਰਦੀ ਆ। ਇਹਦਾ ਕੀ ਰੇਟ ਦੱਸਿਆ ਪ੍ਰਦੀਪ?
ਇੱਕ ਦਸ ਦੀ ਵੱਛੀ ਦੇ ਦਾਂ ਗੁਰੀ, ਮੁੱਲ ਨਹੀਂ ਹੈਗਾ ਵੀਰੇ ਲੈਣ ਦੇਣਾ।
ਅੱਜ ਵਾਲਾ?
ਜੋੜਾ ਹੁੰਦਾ ਹੋਇਆ ਕਈ ਵਾਰ ਕੋਈ ਜੋੜਾ ਦੋਨੇ, ਉਹ ਵੱਛੀ ਤੇ ਇਹ ਵੱਛੀ ਦਾ ਤਾਂ ਪੰਜ ਹਜ਼ਾਰ ਇਹਨਾਂ ਚ ਛੱਡ ਦਾਂਗੇ।
ਹਾਂਜੀ, ਆ ਅੰਗਰੇਜ਼।
ਇਹ ਦੂਜਾ ਸੂਆ ਵੱਛੀ ਆ, ਭਲੂਣ ਨੇ ਮੰਨ ਕੇ ਤੀਹ ਕਿਲੋ ਦੁੱਧ, ਅਠਾਈ ਤੋਂ ਤੀਹ ਕਿਲੋ ਦੁੱਧ ਦਾ ਦਿੱਤਾ ਹੋਇਆ।
ਠੀਕ ਹੈ ਗੱਲ। ਆਰਡਰ ਇਹ ਵੀ ਨਾਲ ਲੱਗਮਾ ਰੱਖੂਗੀ ਨਾ,
ਬਹੁਤ ਪਿਆਰੀ ਵੱਛੀ ਆ, ਹਲੇ ਟਿਕੀ ਰਹੇਗੀ ਬਈ, ਹਫਤਾ ਵੀ ਕੱਢ ਸਕਦੀ ਆ, ਭਲਾ ਥੋੜੇ ਜਿਹੇ ਲੱਗੀ ਪਾਉਣ ਇਹ।
ਗਾਡੀ ਮੈਂ ਹਿੱਲ ਜੁੱਲੋਗੀ ਤਾਂ ਪਹਿਲਾਂ ਸੂ ਸਕਦੀ ਆ।
ਹਾਂ, ਪਹਿਲਾਂ ਵੀ ਸੂ, ਬਾਕੀ ਤਿਆਰ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਕਮਾਲ ਆ ਬਾਈ। ਇੱਥੋਂ ਇੱਥੋਂ ਲੈ ਚੱਲ ਲੈ ਚੱਲ ਲੈ ਚੱਲ।
ਹੌਲੀ ਹੌਲੀ ਪੁੱਤ
ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ ਤੇ ਆਰਡਰ ਰੱਖੂਗੀ ਅੱਗੇ ਪਿੱਛੇ ਦਾ।
ਲੇਵਾ ਤਾਂ। ਹਾਂ, ਦੁੱਧ ਵਾਲੀ ਹੈ ਵੱਛੀ ਬਾਈ। ਹਾਂ, ਥੋੜੀ ਥੋੜੀ ਭਲਾਂ ਪਾਈਆਂ ਨੇ ਅੱਜ ਇਹਦੇ। ਤੀਹ ਕਿਲੋ ਦੁੱਧ ਦੇ ਦੂ ਗੁਰੀ, ਜਿਹੜਾ ਮਰਜ਼ੀ ਲੈ ਜੇ।
ਹਾਂ, ਪੈਸੇ ਪ੍ਰਦੀਪ ਇਹਦੇ?
ਪੈਸੇ ਜਮਾ ਇਹਦਾ ਲੈਣ ਦੇਣ ਇੱਕ ਦਸ।
ਇੱਕ ਲੱਖ ਤੇ ਦਸ ਹਜ਼ਾਰ।
ਹਾਂ, ਕੋਈ ਵੀ ਜੋੜੇ ਦਾ ਸੌਦਾ ਹੁੰਦਾ ਯਾਰ ਪੰਜ ਹਜ਼ਾਰ ਛੱਡ ਦਾਂਗੇ, ਜਿਹੜੇ ਮਰਜ਼ੀ ਜੋੜੇ ਦਾ ਸੌਦਾ ਹੋਵੇ।
ਹਾਂ, ਵਿੱਚ ਕਿਸੇ ਵੀ ਜੋੜੇ 'ਚ ਆ, ਜਿਵੇਂ ਵਿੱਚ ਕਈ।
ਹੁਣ ਇਹ ਬੱਚੀ ਆ, ਆ ਦੇਖ ਇਹ ਬੱਚੀ ਦਾ ਹੁਣ ਡਿਜ਼ਾਈਨ ਦੇਖੀ ਕਿੱਥੋਂ, ਕਿਉਂਕਿ ਗੁਰੀ ਪਚਾਸੀ ਨੱਬੇ ਦੀ ਤਾਂ ਨਾਰਮਲ ਗਾਂ ਹੋਈ ਪਈ ਆ।
ਠੀਕ ਹੈ ਗੱਲ।
ਹੁਣ ਜੇ ਆਪਾਂ ਆਮ ਵੀ ਲੈਨੇ ਆ ਉਹਦੇ ਨਾਲ ਤਾਂ ਜੇ ਹੁਣ ਆਪਾਂ ਬਰੀਡ ਵਾਲਾ ਜਾਨਵਰ ਲਵਾਂਗੇ ਬਈ ਆਪਦਾ ਮੁੱਲ ਮੋੜਦਾ।
ਤੇ ਉਹ ਦੁੱਧ ਵੀ ਚੰਗਾ ਪਾਊਗਾ ਤੇ ਅੱਗੇ ਨਸਲ ਵੀ ਚੰਗੀ ਤਿਆਰ ਕਰ ਦੂਗਾ।
ਹਾਂ ਬਈ, ਸਾਰੀਆਂ ਗਾਵਾਂ ਹੱਥੀ ਚਵਾਈ ਵਾਲੀਆਂ ਵੀ ਨੇ, ਮਸ਼ੀਨ ਵਾਲੀਆਂ ਵੀ ਨੇ।
ਡਬਲ ਸ਼ੇਡ ਆਈਟਮ ਹੈ।
ਹਾਂ,
ਇੱਕ ਮਿੰਟ, ਇਹਦਾ ਪਹਿਲਾਂ ਮੂੰਹ ਹੀ ਦਿਖਾ ਦਈਏ ਯਾਰ। ਹੁਣ ਖੋਲ ਚੋਬਰਾ ਇਹਨੂੰ।
ਇਹ ਵੀ ਚੌਗੀ ਆ ਪਲੂਣ।
ਚਾਰ ਦੰਦ
ਹਾਂ, ਇਹ ਜਿਵੇਂ ਬਾਈ ਕਿਸੇ ਨੇ ਮੂਹਰੇ ਜਾਨਵਰ ਰੱਖਣੇ ਨੇ ਹਨਾ, ਵੀ ਬਈ ਰੱਖਣੇ ਆ ਜਾਨਵਰ, ਅਗਲਾ ਕਹਿੰਦਾ ਚਾਰ ਪੰਜ ਪੰਜ ਸੂਏ, ਇਹਦੇ ਵੀ ਦਸ ਬਾਰਾਂ ਦਿਨ ਪਹਿਲੇ ਲੇਵੇ ਦੀ ਕੁਆਲਿਟੀ ਵਾਲੇ ਤਾਂ ਚਿੱਬ ਕੱਢ ਚੀਜ਼ ਹੀ ਇਹ ਵੀ।
ਇਹ ਚੌੜੇ ਢਾਂਚੇ 'ਚ ਆ ਗਈ ਇਹ ਵੀ, ਹੈ ਨਾ? ਹਾਂਜੀ, ਓਡੀ ਬਣਾ ਦੂ ਜਿੱਡੀ ਆਪ ਹੈ, ਜਿੱਡੀ ਆਪ ਹੈ ਓਡਾ ਹੀ ਆਰਡਰ ਬਣਾ ਦੂ।
ਹਾਂ,
ਕਹਿਣ ਵਾਲੀ ਗੱਲ ਨਹੀਂ ਹੈਗੀ। ਜਿਹੜਾ ਭਰਾ ਲੈ ਗਿਆ, ਵੀਡੀਓ ਸੇਵ ਕਰ ਲਿਓ, ਉਦੋਂ ਬਾਅਦ ਮੈਨੂੰ ਇਹਦੀ ਵੀਡੀਓ ਜ਼ਰੂਰ ਪਾ ਦਿਓ ਜਦੋਂ ਇਹ ਰੈਡੀ ਹੋਊਗੀ ਵੀ ਹੁਣ ਆਹ ਆਈਟਮ ਬਣ ਗਈ ਇਹ।
ਬੋਦਾ ਦੇਖ ਦੇਖ ਬੋਦਾ ਬੋਦਾ ਦੇਖ,
ਤੇ ਜਾਤ ਨਸਲ ਤਾਂ ਸੌ ਦੀ ਸੌ ਹੀ ਮਿਲੂਗੀ। ਤੇ ਬਾਕੀ ਇਧਰੋਂ ਚੈੱਕ ਕਰ ਸਕਦੇ ਹੋ।
ਜੈਜੀ ਵੀ ਵਾਂਗੂ ਉੱਪਰ ਦੇਖ ਕਿਵੇਂ ਆ, ਮੱਥਾ ਦੇਖ ਜੈਜੀ ਵੀ,
ਆਰਡਰ ਦੇਖ ਕਿਵੇਂ ਜਾਂਦੀ ਆ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ।
ਆਰਡਰ ਵੀ ਮੂਹਰੋਂ ਵੀ ਦੇਖ,
ਜਾਤ ਨਸਲ ਬਹੁਤ ਚੰਗੀ ਆ ਗਈ। ਤੇ ਜਿਹੜਾ ਥਣ ਦਾ ਸਾਈਜ਼ ਆ ਉਹ ਵੀ ਮੁਰਮਰੀਆਂ ਜਿਹੇ ਨਹੀਂ ਹੈਗੇ, ਥਣ ਦਾ ਸਾਈਜ਼ ਐਨ ਰੱਖਦੀ ਆ ਸੋਹਣਾ।
ਸਾਰੀਆਂ ਦੇ ਉਹ ਨੇ ਬਾਈ ਗੁਰੀ। ਔਰ ਬਾਕੀ ਜਿੰਨੇ ਲੇਵੇ ਦੇ ਡਿਜ਼ਾਈਨ ਨੇ ਕਰਮ ਵਾਲੀਆਂ ਦੇ, ਸਾਰੀਆਂ ਦੀ ਟਿਪ ਟੌਪ ਨੇ। ਮੂਹਰੋਂ ਕੁਆਲਿਟੀ ਦੇਖੀ ਇੱਧਰ, ਆਹ ਕੁਆਲਿਟੀ ਦੇਖ,
ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ।
ਬਰੀਡ ਵਾਲੀਆਂ ਨੇ ਦੇਖ ਆਹ ਚੀਜ਼ਾਂ।
ਜਾਤ ਨਸਲ ਤੇ ਜਚੂਗੀ ਆਈਟਮ ਜੇ ਗੱਲ ਕਰ ਲਈਏ।
ਬਾਕੀ ਰੇਟ ਗੁਰੀ ਇਹਦਾ ਜਮਾਂ ਹੀ ਬਾਜ ਬਾਬਾ ਯਾਰ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬੱਚੀ ਦੇ ਦਾਂ।
ਕਿੰਨਾ ਕੁ? ਇੱਕ ਪੰਜ ਦੀ।
ਹਾਂ, ਇੱਕ ਆਹ ਬੱਚੀ ਆ ਨਾਲ ਇਹਦੇ ਪਲੂਣ, ਜਿਵੇਂ ਮੰਨ ਲੈ ਜੋੜਾ ਲੈਂਦੇ ਹੋਏ ਬੰਦੇ ਹਨਾ, ਵੀ ਉਹ ਇਹਦਾ ਰੇਟ ਵੀ ਇੱਕ ਪੰਜ ਹੀ ਆ ਤੇ ਜੋੜਾ ਦੋ ਦਾ ਦੇ ਦਾਂਗੇ।
ਜੇ ਜੋੜਾ ਲੈ ਲਿਆ ਲੱਖ 'ਚ ਰਹਿ ਜੂ। ਹਾਂਜੀ, ਇਹ ਚੋਂ ਦਸ ਛੱਡ ਦਾਂਗੇ।
ਹਾਂ, ਦਸ ਛੱਡ ਦਾਂ
ਆ ਇਹ ਜੋੜੇ ਚੋਂ ਦਸ ਹਜ਼ਾਰ ਦੀ ਮਾਫੀ ਹੋ ਜੂ,
ਯਾਰ, ਅੰਮ੍ਰਿਤਸਰ ਤੱਕ ਦੋਨੇ ਜੋੜੇ ਦੀ ਦੋ ਲੱਖ ਚ ਪਹੁੰਚ ਕਰਦਾ।
ਹੋਰ ਵੀ ਛੱਡ ਦਾਂਗੇ ਪੰਜ ਸੱਤ।
ਬਸ ਸੱਤ ਛੇ ਸੱਤ ਹਜ਼ਾਰ ਭਾੜਾ ਪੈਣਾ ਜੇ ਕੋਈ ਜੋੜਾ ਲੈਂਦਾ। ਇਹ ਦੋਨੇ ਬੱਚੀਆਂ ਜਮਾਂ ਜੱਟ ਸੌਦੇ ਨਾਲ ਸੋਚ ਕੇ ਲੈ ਲੈ ਬਾਈ, ਪੱਚੀ ਪੱਚੀ ਕਿਲੋ ਦੁੱਧ, ਹਾਂ ਨਾਰਮਲ ਜਮਾ।
ਠੀਕ ਹੈ ਗੱਲ। ਪੰਜਾਹ ਕਿਲੋ ਪਾ ਦੇਣਗੀਆਂ, ਪੰਜਾਹ ਕਿਲੋ ਦੁੱਧ ਪਾ ਦੇਣਗੀਆਂ।
ਸਰੀਰ ਦੇਖ ਗੁਰੀ, ਸਮੀਆਂ ਦੇਖ ਹੁਣ ਜਿਹਨੇ ਪਾਲੀਆਂ ਨੇ ਬਾਈ ਯਾਰ।
ਕੱਦ ਕਾਠੀ ਲਾ ਲਈਏ, ਰੰਗ ਰੂਪ ਲਾ ਲਈਏ, ਵਜਨ ਵਜੂਦ ਲਾ ਲਈਏ, ਇੱਕੋ ਜਿਹਾ ਹੀ ਆ ਦੋਨਾਂ ਦਾ।
ਹਾਂ, ਬਰੀਡ ਕੁਆਲਿਟੀ ਵਾਲੇ ਪੱਖ ਤੋਂ ਵੀ ਸਾਰੇ ਪਾਸਿਓਂ।
ਜੇ ਅੱਡੋ ਅੱਡ ਦੇ ਧਲਿਆਰੇ ਨਾ ਪਾਈਏ, ਭੁਲੇਖਾ ਵੀ ਪੈ ਸਕਦਾ ਕਿਸੇ ਟਾਈਮ।
ਪਿੱਛੋਂ ਪਿੱਛੋਂ ਦੇਖੀ ਗੁਰੀ, ਉਹਦੇ ਆਪਾਂ ਗਾਂ ਦਿਖਾਈ ਸੀ ਆਪਾਂ ਪਿਛਲੀ ਵੀਡੀਓ, ਕਿੰਨੀ ਚੌੜੀ ਸੀ ਦੇਖੀ, ਦੇਖ ਥੱਲੋਂ ਦੇਖ ਡਿਜ਼ਾਈਨ, ਇਹ ਲੱਗ ਗਈ ਸਵੈਲਿੰਗ ਡਿੱਗਣ। ਬਾਲੇ ਦਿਨਾਂ ਨਹੀਂ, ਦਸ ਦਸ ਦਿਨਾਂ ਚ ਇਹਨਾਂ ਨੇ ਬੱਚੇ ਦੇ ਦੇਣੇ ਨੇ।
ਠੀਕ ਹੈ ਗੱਲ। ਤੇ ਕੁਆਲਿਟੀ ਟੌਪ ਆ ਗਈ ਫੁੱਲ।
ਪੱਚੀ ਪੱਚੀ ਕਿਲੋ ਦੁੱਧ ਜਮੀ ਨੋਰਮਲ। ਇੱਧਰ ਨਿਗਾਹ ਮਾਰ ਕੇ ਦੇਖੀ, ਦੋਨੇ ਪੂਰੇ ਸਿਰੇ ਦੀਆਂ ਵੱਛੀਆਂ ਨੇ।
ਇਹ ਆ ਜੋੜਾ ਆ ਗਿਆ, ਇੱਕੋ ਜੀ ਨੇ ਜਮੀ ਹਰੇਕ ਪੱਖ ਤੋਂ।
ਹਾਂ, ਇਹਦੇ ਬਾਲੀਆਂ ਚੌੜੀ ਚੌੜੀ
ਇਹ ਜੋੜਾ ਦੋ ਲੱਖ ਚੋਂ ਵੀ ਪੰਜ ਸੱਤ ਹਜ਼ਾਰ ਮਾਫੀ ਹੈ।
ਪਹੁੰਚ ਕਰ ਦਾਂਗੇ ਮੰਨ ਕੇ, ਜੇ ਆਪਦੀ ਗੱਡੀ ਲਿਆਉਣੀ ਆ ਪੰਜ ਛੋੜ ਕਰ ਦਾਂਗੇ ਦੋ ਚੋਂ, ਜੇ ਅੰਮ੍ਰਿਤਸਰ ਤਰਨ ਤਾਰਨ, ਕਿਉਂਕਿ ਉਧਰ ਦੇ ਗਾਹਕ ਜ਼ਿਆਦਾ ਆਉਂਦਾ ਇਸ ਟਾਈਮ, ਉਧਰ ਵੀਰ ਕੋਈ ਮੰਗਾਉਂਦਾ ਤਾਂ ਪਹੁੰਚ।
ਠੀਕ ਹੈ ਗੱਲ, ਠੀਕ ਹੈ ਗੱਲ। ਓਏ ਆਪਣੇ ਵਾਲੇ ਵੀ ਪੱਟ ਲਓ ਝੰਡੀ, ਤੁਸੀਂ ਵੀ ਪਾ ਲਓ ਫਾਰਮ, ਅੰਬਰਸਰੇ ਭੇਜੀ ਜਾਂਦੇ ਆ ਮਾਲ ਸਾਰਾ।
ਕੀ ਬਾਈ ਮੁੱਲ ਲਾਉਂਦੇ ਨੇ ਉਧਰਲੇ ਵੀ ਸਾਰੇ ਵੀਰ ਜੇ ਵਿੱਚ ਬਾਈ ਤਾਂ ਆਪਣੇ ਕਹਿੰਦੇ ਨੇ ਯਾਰ ਇੰਨਾ ਮੁੱਲ ਬਾਈ ਚੀਜ਼।
ਆ ਜਾਓ ਆ ਜਾਓ। ਹਾਂ
ਗੁਰੀ ਤੂੰ ਵੀ ਵੀਡੀਓ ਬਣਾਉਣ ਜਾਣਾ, ਦੇਖ ਜਿਹੜਾ ਹੁਣ ਕਿੰਨੀਆਂ ਵੀਡੀਓ ਪਾਈਆਂ ਨੇ ਅੱਜ ਤੱਕ।
ਠੀਕ ਹੈ ਗੱਲ,
ਅੱਗੇ ਪਹਿਲਾਂ ਸ਼ੁਰੂ 'ਚ ਦੇਖ ਤੈਨੂੰ ਆਪਣੀ ਵੀਡੀਓ ਬਹੁਤ ਰੇਟ ਵਾਲੇ ਵੀਰੇ ਯਾਰ ਰੇਟ ਨਹੀਂ, ਚੀਜ਼ਾਂ ਦੀ ਰੇਟ ਮੰਗੇ ਜਾਂਦੇ।
ਸਹੀ ਗੱਲ ਹੈ। ਇੱਕ ਗੱਲ ਹੋਰ ਦੱਸ ਦੇਣਾ ਵੀ ਜਿੰਨੀਆਂ ਕ ਆਪਾਂ ਦਿਖਾਉਣੇ ਹੁੰਦੇ, ਚਾਹੇ ਦੋ ਮੰਗਿਆ ਚਾਹੇ ਢਾਈ ਮੰਗਿਆ, ਉਹ ਵੀ ਉਹ ਆਪਾਂ ਨੂੰ ਮਿਲਦੀ ਨਹੀਂ ਕਦੇ।
ਜੇ ਯਾਰ ਗਾਹਾਂ ਵਾਲੀ ਵੀਡੀਓ 'ਚ ਦੱਸਦੀ ਵੀ ਆਹ ਖੜੀ ਆ, ਕੱਚੀ ਕਰਕੇ ਖੜੀ ਹੋਵੇ ਖੜੀ ਆ।
ਆਈ ਦੀ ਕੀ ਗੱਲਬਾਤ ਹੈ?
ਦੋ ਦੰਦ ਬੱਚਾ ਗਾ, ਛੇ ਮਹੀਨੇ ਦੀ ਗੱਭਣ, ਚਾਲੀ ਇੱਕ ਸੌ ਸਤਾਈ ਦੇ ਸੀਮਨ ਦੀ ਆ, ਚੈੱਕ ਪਾਸ ਜੀ।
ਛੇ ਦੀ ਗੱਭਣ, ਚੈੱਕ ਪਾਸ, ਬਾਡੀ ਆ ਗਈ ਜਿਵੇਂ ਸਲੀਨ ਹੁੰਦੀ ਆ। ਮੈਂ ਤਾਂ ਇੱਥੋਂ ਨਹੀਂ ਸਾਹਮਣੇ ਚੋਬਰਾ,
ਇਹਦਾ ਹੀਰੇ ਨੇ ਹੀਰੇ ਦੋਨੇ, ਜਿਹੜਾ ਕੋਈ ਲੈ ਗਿਆ ਗੁਣੀ ਗਾਊਗਾ। ਦੋਨੇ ਡੈਨਮਾਰਕ ਦੇ ਸੀਮਨ ਦੀਆਂ ਨੇ,
ਤੇ ਚਮਕ ਚਮਕ ਵੀ ਬਾਹਲੀ ਆ ਬਾਡੀ 'ਚ ਨਾ।
ਇੱਕ ਸੱਤ ਦੀ ਗੱਭਣਾ, ਇੱਕ ਸਾਢੇ ਛੇ ਦੀ ਗੱਭਣਾ।
ਜੋੜਾ ਬੰਨ ਲਾ, ਬੰਨ ਲਾ, ਕੋਈ ਗੱਲ ਨਹੀਂ, ਬੰਨ ਲਾ ਬੰਨ ਲਾ।
ਹਾਂ ਹਾਂ
ਚਮਕ ਦਮਕ ਬਾਡੀ। ਇੱਕ ਤਾਂ ਹੋਰ ਦੱਸ ਦੇਣਾ, ਜਿਵੇਂ ਆਪਾਂ ਕਹਿੰਦੇ ਨਾ ਵੀ ਮਜ਼ਬੂਤ ਹੱਡਾਂ ਪੈਰਾਂ ਦਾ ਚੋਬਰ ਨਹੀਂ ਹੁੰਦਾ ਇੱਕ।
ਬਾਲੀਆਂ ਚੰਗੀਆਂ ਬੱਚੀਆਂ ਨੇ। ਆਮ ਲਾ ਲਾ ਵੀ ਅੱਜ ਹਾਈਟ ਗਿਆ ਗੁਰੀ, ਖੁਦ ਪਰਮਾਤਮਾ ਵੱਲੋਂ ਕੋਈ ਜਾਨਵਰ ਚਾਹੇ ਅੱਗੇ ਜਾ ਕੇ ਕਿਸੇ ਨੂੰ ਧੋਖਾ ਦੇ ਦੇ ਜਾਂ ਆਪਣੇ ਦੇ ਦੇ ਹਨਾ, ਉਹ ਤਾਂ ਆਪਾਂ ਵਿੱਚ ਨਹੀਂ ਬੜੇ, ਪਰ ਯਾਰ ਆਪਣੇ ਬਣਾਉਣ ਨਹੀਂ ਆਪਾਂ ਮਾੜੀ ਚੀਜ਼ ਲੈਂਦੇ।
ਹਾਂਜੀ ਠੀਕ ਆ ਗੱਲ, ਠੀਕ ਆ ਗੱਲ। ਥਣ ਸਿੰਗਲ ਚਾਰ ਆ ਗਏ, ਗੱਡੀ ਵੀ ਸੋਹਣੀ ਆ ਤੇ ਵੱਡੀ ਵੀ ਫੁੱਲ ਆ।
ਚਾਰ ਕਿਸੇ ਦੇ ਬੱਚੀ ਨਹੀਂ।
ਇਹਦਾ ਜੋੜੇ ਦੀ ਦੱਸਾਂਗੇ ਰੇਟ।
ਜੋੜਾ ਕੱਲੀ ਲੈਣੀ ਫੋਨ ਤੇ ਗੱਲ ਕਰ ਲੈ ਵੀਰ ਜਿਹੜੇ ਨੇ ਲੈਣੀ ਆ।
ਠੀਕ ਆ ਜੀ,
ਜੇ ਜੋੜਾ ਲੈਣਾ ਹੋਇਆ ਮੰਨ ਕੇ ਚੱਲ ਵੀ ਡੂਢ ਦਾ ਦੇ ਦਾਂਗੇ,
ਪਚੱਤਰ ਪਚੱਤਰ ਨੂੰ ਡੂਢ ਲੱਖ ਚ ਅੰਮ੍ਰਿਤਸਰ, ਅੰਮ੍ਰਿਤਸਰ ਵਾਲਿਓ ਪਹੁੰਚ ਕਰ ਦੂਗਾ ਤੁਹਾਡੇ ਵਾਸਤੇ ਸੱਜਣ, ਆਫਰ ਲਾਈ ਜਾਂਦਾ ਅੱਜ ਇਹ ਯਾਰੀ।
ਪਹੁੰਚ ਕਰ ਦਾਂਗੇ ਇਹਨਾਂ ਦੀ ਵੀ। ਹਾਂਜੀ ਵੱਡੀਆਂ ਬੱਚੀਆਂ ਨੇ ਗੁਰੀ, ਕਹਿਣ ਦੀ ਗੱਲ ਨਹੀਂ, ਬਰੀਡ ਕੁਆਲਿਟੀ ਵਾਲੇ ਪੱਖ ਤੋਂ ਹੋਰ।
ਕਮਾ ਦੇ ਕੇਰਾ ਹੋਰ ਬਾਈ। ਥਣ ਇਹਦੇ ਵੀ ਸਿੰਗਲ ਚਾਰ ਨੇ ਹਨਾ।
ਹਾਂ ਬਾਈ ਚਾਰ ਉਹ ਬਸ
ਲੰਬੀ ਕੱਦ ਵਿੱਡ, ਇਹ ਵੀ ਸਿਰਈਆ ਕੰਮ ਆ। ਲਿਆ ਲਿਆ, ਕੋਈ ਗੱਲ ਨਹੀਂ, ਲਿਆ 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 ਇੱਧਰ ਨੂੰ। ਜਾਤ ਨਸਲ ਬਰੀਡ ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਇਹ ਆਪੇ ਦੱਸਣਗੀਆਂ ਵੀ ਇਹ ਆਈਟਮਾਂ ਗਈਆਂ
ਕਹਿਣ ਦੀ ਲੋੜ ਨਹੀਂ ਹੁੰਦੀ ਗੁਰੀ, ਚੀਜ਼ ਹਰੇਕ ਹਰੇਕ ਵੀਰ ਸਮਝਦਾਰ ਆ, ਹਰ ਬੰਦਾ ਵੀਡੀਓ ਦੇਖਦਾ ਅੱਜ ਦੇ ਟਾਈਮ 'ਚ, ਕਹਿੰਦਾ ਕਿਹੜੀ ਚੀਜ਼ ਕਿੱਥੇ ਆ।
ਆ। ਖੜਨੀ ਖੁੜਨੀ ਇੱਥੋਂ ਐ ਲਾ ਲਓ ਵੀ ਘੋੜੀ ਵਾਲਾ ਸਿਸਟਮ ਹੀ ਆ, ਇਹ ਵੀ ਜੋੜਾ ਇੱਕੋ ਜਿਹਾ ਹੀ ਆ।
ਹੁਣ ਆਪਾਂ ਨੇ ਆਪਾਂ ਨੇ ਵੀ ਦੇਖ ਗਾਵਾਂ ਸਾਰੀਆਂ ਆਪਣੇ ਏਰੀਆ 'ਚ ਹੀ ਪਰਚੇਜ ਕੀਤੀਆਂ ਹੁੰਦੀਆਂ ਨੇ ਗੁਰੀ।
ਹਾਂਜੀ
ਹੁਣ ਵੀਰ ਵੀਡੀਓ ਦੇਖਦੇ ਨੇ, ਕੋਈ ਇਹ ਨਹੀਂ ਕਹਿ ਸਕਦਾ ਯਾਰ ਪ੍ਰਦੀਪ ਨੇ ਚੋ ਤੀਹ ਹਜ਼ਾਰ ਜਾਂ ਵੀਹ ਹਜ਼ਾਰ ਮੰਗ ਲਿਆ ਜਾਂ ਪੰਦਰਾਂ ਹਜ਼ਾਰ ਮੰਗ ਲਿਆ, ਕਿਉਂਕਿ ਬਾਈ ਉਨੇ ਕੁ ਪੈਸੇ ਮੰਗੇ ਜਾਂਦੇ ਨੇ ਵੀ ਯਾਰ ਹਰ ਇੱਕ ਜਿਹੜੀ ਵਧੀਆ ਚੀਜ਼ ਆ ਗੁਰੀ ਉਹ ਪਹਿਲੀ ਮਹਿੰਗੀ ਆਉਂਦੀ ਆ ਮੂਹਰੋਂ।
ਠੀਕ ਆ ਗੱਲ ਆ। ਚੰਗੀ ਚ ਬ੍ਰਾਂਡ ਦਾ ਤਾਂ ਮੁੱਲ ਹੁੰਦੀ ਹੈ।
ਹਾਂ ਹੁਣ ਇਹਨਾਂ ਦੇ ਆਹ ਬਹਿਣਾ ਨੇ, ਇਧਰੋਂ ਨਿਗਾਹ ਮਾਰ ਲੱਗ ਜਾ, ਇੱਥੋਂ ਇੱਥੋਂ ਨਿਗਾਹ ਮਾਰ ਲਈ, ਇਹ ਤੋਂ ਗਾਹਾਂ ਚੰਗੀ, ਉਹ ਤੋਂ ਗਾਹਾਂ ਚੰਗੀ, ਉਹ ਤੋਂ ਫੇਰ ਗਾਹਾਂ ਚੰਗੀ, ਵੀ ਨਹੀਂ ਅਗਲਾ ਕਹਿੰਦਾ ਮੂਹਰੇ ਮੂਹਰੇ ਵਧੀਆ ਜਾਨਵਰ ਖੜਿਆ, ਇੱਧਰ ਇੱਧਰ ਨਿਗਾਹ ਮਾਰ ਲਾ ਤੁਰ ਤੱਕ ਇੱਕ ਤੋਂ ਇੱਕ ਹੀ ਖੜੇ।
ਹਾਂਜੀ
ਹੁਣ ਜਿਵੇਂ ਪਹਿਲਾਂ ਨਾ ਬੱਚੇ ਕਿਸੇ ਨੇ ਫਾਰਮ ਬਣਾਉਣਾ, ਮੰਨ ਲਾ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਵੱਛੀਆਂ ਪਲੂਣਾ ਆਪਣੇ ਕੋਲੇ ਜਮਾ ਤਿਆਰੀ ਵਾਲੀਆਂ ਨੇ, ਦੋ ਕੱਚੀਆਂ ਨੇ, ਸੱਤੇ ਵੱਛੀਆਂ ਕਈ ਵਾਰ ਕੋਈ ਲੈਣ ਵਾਲਾ ਹੁੰਦਾ ਫਾਰਮ ਬਣ ਗਿਆ।
ਟੋਪ ਤੋਂ ਟੋਪ ਕੰਮ ਸੱਤੀ ਭੇਜ ਦਾਂਗੇ ਆ, ਸੱਤਾਂ ਚੋਂ ਹੋਰ ਕਰਾ ਦਾਂਗੇ ਮਾਫੀ ਤੁਹਾਨੂੰ ਮਾੜੀ ਮੋਟੀ, ਸੱਤਾਂ ਚੋਂ ਮਾਫੀ ਬਾਈ ਤੋਂ ਹੋਰ ਵੀ ਕਰਵਾ ਦਾਂਗੇ, ਚਾਰਾਂ ਪੰਜਾਂ ਚੋਂ ਜੋੜੇ ਚੋਂ ਵੀ ਮਾਫੀ ਹੋ ਜੂ, ਕੋਈ ਗੱਲ ਨਹੀਂ।
ਭੇਜ ਦਿਆਂ ਭੇਜ ਦਾਂਗੇ। ਹਾਂ
ਨੰਬਰ ਮਿਲਾ ਲਿਓ, ਬੋਲੋ ਜੀ ਨੰਬਰ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਬਾਈ ਜ਼ੀਰੋ ਉੱਨੀ ਛਪੰਜਾ। ਬਾਕੀ ਬਾਈ ਯਾਰ ਕੋਲੇ ਆਓ, ਤਸੱਲੀ ਕਰਕੇ ਚੀਜ਼ ਖਰੀਦੋ। ਆਪਾਂ ਪਹਿਲਾਂ ਵੀ ਦੇਖਿਆ ਹੀ ਕਹਿੰਦਾ ਵੀ ਬਰੀਡ ਵਾਲਾ ਜਾਨਵਰ ਲਓ।
ਦੇਖਣ ਦੇ ਪੈਸੇ ਤਾਂ ਨਹੀਂ ਲੈਂਦਾ ਕੰਮ ਨਹੀਂ।
ਨਹੀਂ ਬਾਈ ਆਪਣੇ ਤਾਂ ਜਿਹੜਾ ਵੀਰ ਆਪਣੇ ਕੋਲੇ ਆ ਕੇ ਕਦੇ ਆਪਣੇ ਨਾਲ ਡੀਲ ਕਰਕੇ ਉਹ ਆਪੇ ਦੱਸੂਗਾ।
ਠੀਕ ਹੈ ਗੱਲ।
ਆਪਾਂ ਰੁੱਖੇ ਜ਼ਰੂਰ ਆ ਦੇਖ, ਪਰ ਆਪਾਂ ਉਹ ਨਹੀਂ ਵੀ ਜਿਹੜੀ ਚੀਜ਼ ਕਹਿਤੀ ਜੇ ਵੀਹ ਵਾਲੀ ਆਪਾਂ ਤੀਹ ਨਹੀਂ ਕਹਿੰਦੇ ਬਾਈ।
ਹਾਂ ਦੇਖਣ ਦਾ ਕੋਈ ਮੁੱਲ ਨਹੀਂ ਹੈਗਾ। ਜਦੋਂ ਤੁਸੀਂ ਉਰੇ ਆਓਗੇ ਮੈਨੂੰ ਪਤਾ ਪਸੰਦ ਵੀ ਜ਼ਰੂਰ ਕਰੋਗੇ ਬਹਿੜਾ ਆ ਕੇ ਜਦੋਂ।
ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ। ਨੰਬਰ ਬਾਈ ਦਾ ਮਿਲਿਆ ਲਿਓ। ਜਿਹੜੇ ਸੱਜਣ ਨੂੰ ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਆਪਦੀ ਤਸੱਲੀ ਕਰਕੇ ਆਪਦੀ ਨਿਰਖ ਪਰਖ ਨਾਲ ਖਰੀਦ ਕੇ ਲੈ ਜਿਓ। ਧੰਨਵਾਦ ਜੀ।